ਤੁਸੀਂ ਸਿੰਚਾਈ ਮੰਤਰੀ ਰਹੇ ਹੋ, ਵਿਭਾਗ ਹੈ ਜਿਹੜਾ ਕਿੱਦਾਂ ਦੀ ਤਿਆਰੀ ਕਰਦਾ ਹੁੰਦਾ ਜਦੋਂ ਮਾਨਸੂਨ ਤੋਂ ਪਹਿਲਾਂ?
ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤਾਂ 4 ਮਹੀਨੇ ਪਹਿਲੇ ਪਲਾਨ ਕਰਨ ਲੱਗ ਜਾਂਦੇ ਸੀ ਬਈ ਹੜ੍ਹਾਂ ਦੀ ਬਰਸਾਤਾਂ ਆਉਣੀਆਂ ਨੇ, ਬੰਨ ਪੱਕੇ ਕਰੋ। ਸਾਨੂੰ ਪਤਾ ਲੱਗਿਆ ਕਿ ਭਾਖੜੇ ਡੈਮ ਦਾ ਜਿਹੜਾ ਪਾਣੀ ਹੈ ਉਹ ਵਧਦਾ ਜਾ ਰਿਹਾ ਹੈ। ਜੇ ਭਾਖੜੇ ਡੈਮ ਤੋਂ ਪਾਣੀ ਛੱਡਿਆ ਗਿਆ, ਇੱਥੇ ਲੋਕਾਂ ਦੀ ਤਬਾਹੀ ਮਚੂਗੀ। ਸੋ ਅਸੀਂ ਬਹੁਤ ਰੌਲਾ ਪਾਇਆ, ਲੇਕਿਨ ਜਿਸ ਮੌਕੇ ਬੰਨ ਟੁੱਟਣ ਦੇ ਕਿਨਾਰੇ ਆ ਗਿਆ, ਉਸ ਮੌਕੇ ਆ ਕੇ ਪ੍ਰਸ਼ਾਸਨ ਬਹਿ ਗਿਆ। ਪ੍ਰਸ਼ਾਸਨ ਜੇ ਪਹਿਲਾਂ ਜਾਗਿਆ ਹੁੰਦਾ ਤਾਂ ਹਾਲਾਤ ਨਾ ਬਣਦੇ। ਆ ਵੀ ਜਿੰਨਾ ਥੋੜਾ ਬਹੁਤਾ ਕੋਈ ਬਚਾਅ ਹੈ, ਇਹ ਲੋਕਾਂ ਕਰਕੇ ਆ। ਜਿਹੜੇ ਲੋਕਾਂ ਦਾ ਝੋਨਾ, ਪਾਪੂਲਰ, ਸਬਜ਼ੀਆਂ ਪਾਣੀ ਦੇ ਵਿੱਚ ਰੁੜ ਗਈਆਂ, ਅੱਜ ਉਹਨਾਂ ਕੋਲ ਰੋਟੀ ਖਾਣ ਵਾਸਤੇ ਪੈਸੇ ਨਹੀਂ ਹੈ। ਤੇ ਹੀਲੇ ਵਸੀਲੇ ਵਰਤਣੇ ਚਾਹੀਦੇ ਸੀ, ਉਹ ਤਾਂ ਨਹੀਂ ਕੁਝ ਉਦੋਂ ਕੀਤਾ। ਉਹ ਲੋਕਾਂ ਨੂੰ 50-50, 60-60 ਹਜ਼ਾਰ ਰੁਪਇਆ ਕਮ ਸੇ ਕਮ ਮੁਆਵਜ਼ਾ ਦਾ ਦੇਣ।
ਕਹਿੰਦੇ ਉਹ ਬੋਰੀਆਂ ਚੱਕੀ ਫਿਰਦੇ ਆ, ਪਹਿਲਾਂ ਲੋਕ ਕਹਿੰਦੇ ਟਿੱਪਰਾਂ ਨਾਲ ਰੇਤਾ ਕੱਢ ਲਿਆ, ਹੁਣ ਬੋਰੀਆਂ ਚੱਕ ਕੇ ਭਰ ਰਹੇ ਨੇ।
ਤਾਂ ਬੰਨਾ ਜੇ ਬੋਰੀਆਂ ਭਰ ਕੇ ਦੇਣੀਆਂ ਨੇ, ਬੋਰੀਆਂ ਨਾ ਸਹੀ, ਇੱਕ ਥਈਆਂ ਲੋਕਾਂ ਨੂੰ ਪੈਸੇ ਦੀਆਂ ਦੇ ਦਿਓ, ਉਹ ਪੈਸੇ ਦੀਆਂ ਦੇ ਦਿਓ। ਜਿਹੜੇ ਲੋਕਾਂ ਦੇ 40 40, 50 50 ਹਜ਼ਾਰ ਰੁਪਈਆ ਕਮ ਸੇ ਕਮ, ਹਾਲਾਂਕਿ ਲੱਖ ਰੁਪਏ ਥੱਲੇ ਆ ਗਿਆ ਇੱਕ ਬੰਦਾ, ਇੱਕ ਕਿੱਲੇ ਵਾਲਾ 1 ਲੱਖ ਰੁਪਏ ਥੱਲੇ ਆ ਗਿਆ। ਜੇ ਲੱਖ ਨਹੀਂ ਤੁਸੀਂ ਦੇ ਸਕਦੇ, 50,000 ਤਾਂ ਦਵੋ।
ਸਾਬਕਾ ਮੰਤਰੀ ਸ਼ਰਨਜੀਤ ਸਿੰਘ ਢਿੱਲੋਂ ਸਸਰਾਲੀ ਕਲੋਨੀ ਜਾਇਜ਼ਾ ਲੈਣ ਆਇਆ, ਗੱਲਬਾਤ ਕਰਦੇ ਆ। ਢਿੱਲੋਂ ਸਾਹਿਬ, ਲੋਕਾਂ ਨਾਲ ਗੱਲ ਹੋਈ ਹੋਣੀ ਹੈ, ਜਾਇਜ਼ਾ ਲਿਆ, ਕਿੱਦਾਂ ਦੇ ਹਾਲਾਤ ਨੇ?
ਗੱਲ ਇਹ ਆ ਜੀ, ਮੈਨੂੰ ਤਾਂ 10 ਦਿਨ ਹੋ ਗਏ ਇੱਥੇ ਘੁੰਮਦੇ ਨੂੰ। ਅਸੀਂ 10 ਦਿਨਾਂ ਦੇ ਸਾਡੇ ਵਰਕਰ ਸਾਰੇ ਵਿਚਾਰੇ, ਇਹ ਪਿੰਡਾਂ ਦੇ ਲੋਕ ਦੁਹਾਈ ਦੇ ਰਹੇ ਨੇ ਵੀ ਸਾਨੂੰ ਬਚਾ ਲਓ। ਅਸੀਂ ਉਸ ਮੌਕੇ ਦੁਹਾਈ ਦਿੱਤੀ ਜਿਸ ਮੌਕੇ ਸਾਨੂੰ ਪਤਾ ਲੱਗਿਆ ਕਿ ਭਾਖੜੇ ਡੈਮ ਦਾ ਜਿਹੜਾ ਪਾਣੀ ਹੈ ਉਹ ਵਧਦਾ ਜਾ ਰਿਹਾ ਹੈ। ਜੇ ਭਾਖੜੇ ਡੈਮ ਤੋਂ ਪਾਣੀ ਛੱਡਿਆ ਗਿਆ, ਇੱਥੇ ਲੋਕਾਂ ਦੀ ਤਬਾਹੀ ਮਚੂਗੀ। ਸੋ ਅਸੀਂ ਬਹੁਤ ਰੌਲਾ ਪਾਇਆ, ਲੇਕਿਨ ਜਿਸ ਮੌਕੇ ਬੰਨ ਟੁੱਟਣ ਦੇ ਕਿਨਾਰੇ ਆ ਗਿਆ, ਉਸ ਮੌਕੇ ਆ ਕੇ ਪ੍ਰਸ਼ਾਸਨ ਬਹਿ ਗਿਆ। ਉਸ ਮੌਕੇ ਤਾਂ ਲੋਕਾਂ ਦੀਆਂ ਫਸਲਾਂ ਰੁੜ ਚੁੱਕੀਆਂ ਸੀ। ਕਿਸੇ ਦਾ 2 ਕਿੱਲੇ, ਕਿਸੇ ਦੇ 5 ਕਿੱਲੇ, 10 ਕਿੱਲੇ ਜਿਹੜਾ ਝੋਨਾ ਉਹ ਦੱਬ ਕੇ ਰੁੜ ਗਿਆ ਵਿਚਾਰਾ। ਜਿਹੜੇ ਲੋਕਾਂ ਦਾ ਝੋਨਾ, ਪਾਪੂਲਰ, ਸਬਜ਼ੀਆਂ ਪਾਣੀ ਦੇ ਵਿੱਚ ਰੁੜ ਗਈਆਂ, ਅੱਜ ਉਹਨਾਂ ਕੋਲ ਰੋਟੀ ਖਾਣ ਵਾਸਤੇ ਪੈਸੇ ਨਹੀਂ ਹੈ। ਉਹਨਾਂ ਲੋਕਾਂ ਨੂੰ ਪੁੱਛੋ, ਉਹਨਾਂ ਲੋਕਾਂ ਤੇ ਕੀ ਕੀ ਬੀਤਦੀ ਹੈ। ਸੋ ਮੈਂ ਸਮਝਦਾ ਪ੍ਰਸ਼ਾਸਨ ਜੇ ਪਹਿਲਾਂ ਜਾਗਿਆ ਹੁੰਦਾ ਤਾਂ ਹਾਲਾਤ ਨਾ ਬਣਦੇ। ਆ ਵੀ ਜਿੰਨਾ ਥੋੜਾ ਬਹੁਤਾ ਕੋਈ ਬਚਾਅ ਹੈ, ਇਹ ਲੋਕਾਂ ਕਰਕੇ ਆ। ਸਰਕਾਰ ਵੀ ਸ਼ਰਮੋ ਸ਼ਰਮੀ ਕਰ ਰਹੀ ਹੈ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੇ ਪੰਜਾਬ 'ਚ ਘੁੰਮ ਰਹੇ ਨੇ, ਕਦੇ ਕਿਸੇ ਜਾ ਕੇ ਰਾਤ ਕੱਟਦੇ, ਕਦੇ ਕਿਤੇ ਜਾ ਕੇ ਰਾਤ ਕੱਟਦੇ ਆ। ਇਹ ਤਾਂ ਸਰਕਾਰ ਹੈ।
ਸਰਕਾਰ ਕੋਲ ਤਾਂ ਸਾਰੇ ਹੀਲੇ ਵਸੀਲੇ ਨੇ, ਸੋ ਇਹਨਾਂ ਨੂੰ ਆਪਣੇ ਹੀਲੇ ਵਸੀਲੇ ਵਰਤਣੇ ਚਾਹੀਦੇ ਸੀ। ਉਹ ਤਾਂ ਨਹੀਂ ਕੁਛ ਉਦੋਂ ਕੀਤਾ, ਉਹ ਲੋਕਾਂ ਨੂੰ 50-50, 60-60 ਹਜ਼ਾਰ ਰੁਪਇਆ ਕਮ ਸੇ ਕਮ ਮੁਆਵਜ਼ਾ ਦਾ ਦੇਣ।
ਤੁਸੀਂ ਸਿੰਚਾਈ ਮੰਤਰੀ ਰਹੇ ਹੋ, ਵਿਭਾਗ ਆ ਜਿਹੜਾ ਕਿੱਦਾਂ ਦੀ ਤਿਆਰੀ ਕਰਦਾ ਹੁੰਦਾ ਜਦੋਂ ਮਾਨਸੂਨ ਤੋਂ ਪਹਿਲਾਂ?
ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤਾਂ 4 ਮਹੀਨੇ ਪਹਿਲੇ ਪਲਾਨ ਕਰਨ ਲੱਗ ਜਾਂਦੇ ਸੀ ਬਈ ਹੜ੍ਹਾਂ ਦੀ ਬਰਸਾਤਾਂ ਆਉਣੀਆਂ ਨੇ, ਬੰਨ ਪੱਕੇ ਕਰੋ। ਬੰਨ ਪੱਕੇ ਕਰਨ ਵਾਸਤੇ ਪਲਾਨਿੰਗਾਂ ਕਰਦੇ ਸੀਗੇ, ਲੇਕਿਨ ਨਹੀਂ ਕੀਤੀ ਗਈ ਪਲਾਨਿੰਗ।
ਪਰ ਰੋਲਾ ਬਹੁਤ ਲੋਕ ਪਾਉਂਦੇ, ਕਹਿੰਦੇ ਮਾਈਨਿੰਗ ਐਂਡ ਤੱਕ ਚੱਲਦੀ ਰਹੀ।
ਉਹ ਤਾਂ ਜੀ ਮੇਰੀ ਗੱਲ ਸੁਣੋ, ਤੁਸੀਂ ਤਾਂ ਇਲਾਕੇ ਦੇ ਹੋ ਇੱਥੇ ਦੇ, ਤੁਹਾਨੂੰ ਸਾਰਾ ਪਤਾ ਹੈ। ਮਾਈਨਿੰਗ ਤਾਂ ਜੀ ਅਖੀਰ ਤੱਕ ਚਲੀ ਗਈ। ਸੋ ਇਸ ਕਰਕੇ ਜੇ ਕਮ ਸੇ ਕਮ ਜੇ ਬੰਨਾਂ ਦੇ ਨਾਲ ਮਾਈਨਿੰਗ ਕੀਤੀ ਹੁੰਦੀ ਤਾਂ ਵੀ ਹਾਲਾਤ ਨਾ ਮਾੜੇ ਹੁੰਦੇ।
ਭਾਜਪਾ ਦੇ ਆਗੂ ਤਰੁਣ ਚੁੱਘ ਆਏ ਸੀਗੇ, ਉਹ ਸੀਬੀਆਈ ਦੀ ਜਾਂਚ ਦੀ ਮੰਗ ਕਰਕੇ ਗਏ ਕਿ ਮਾਈਨਿੰਗ ਦੀ ਜਾਂਚ ਹੋਣੀ ਚਾਹੀਦੀ ਹੈ ਸੀਬੀਆਈ।
ਨਹੀਂ, ਦੇਖੋ ਮੇਰੀ ਗੱਲ ਸੁਣੋ, ਚਾਹੇ ਕੋਈ ਵੀ ਆ, ਇਹ ਮੁੰਡਾ ਚਾਹੇ ਕਾਂਗਰਸ ਚ ਆ, ਇਹਨਾਂ ਦੇ ਪਰਚੇ ਹੋਏ, ਇਹਨਾਂ ਦੇ ਪਰਚੇ ਹੋਏ ਮਾਈਨਿੰਗ ਦੇ ਉੱਤੇ, ਸਮਝ ਗਏ? ਸੋ ਮੈਂ ਸਮਝਦਾ ਤੁਹਾਨੂੰ ਸਾਰਿਆਂ ਨੂੰ ਪਤਾ ਮਸਲਾ ਤਾਂ ਮਾਈਨਿੰਗ ਦਾ ਹੈ ਹੀ ਹੈ। ਜਿਨ੍ਹਾਂ ਨੇ ਮਾਈਨਿੰਗ ਦੇ ਖਿਲਾਫ ਕੋਈ ਰੌਲਾ ਪਾਇਆ, ਉਹਨਾਂ ਦੇ ਪਰਚੇ ਹੋ ਗਏ।
ਪਰ ਅੱਜ ਕੱਲ੍ਹ ਕਹਿੰਦੇ ਉਹ ਬੋਰੀਆਂ ਚੱਕੀ ਫਿਰਦੇ ਆ। ਪਹਿਲਾਂ ਲੋਕ ਕਹਿੰਦੇ ਟਿੱਪਰਾਂ ਨਾਲ ਰੇਤਾ ਕੱਢ ਲਿਆ, ਹੁਣ ਬੋਰੀਆਂ ਚੱਕ ਕੇ ਭਰ ਰਹੇ ਨੇ।
ਚਲੋ ਜੀ, ਇਹ ਤਾਂ ਮੈਂ ਕਾਹਨੂੰ, ਸਾਰੀ ਦੁਨੀਆ ਨੂੰ ਹਾਲਾਤਾਂ ਦਾ ਪਤਾ ਹੈ। ਇਹਨਾਂ ਬੋਰੀਆਂ ਨਾਲ ਕੁਝ ਨਹੀਂ ਬਣਨਾ। ਹੁਣ ਤਾਂ ਬਣਨਾ ਜੇ ਬੋਰੀਆਂ ਭਰ ਕੇ ਦੇਣੀਆਂ ਨੇ, ਬੋਰੀਆਂ ਨਾ ਸਹੀ, ਇੱਕ ਥਈਆਂ ਲੋਕਾਂ ਨੂੰ ਪੈਸੇ ਦੀਆਂ ਦੇ ਦਿਓ, ਉਹ ਪੈਸੇ ਦੀਆਂ ਦੇ ਦਿਓ ਜਿਹੜੇ ਲੋਕਾਂ ਦੇ 40 40 50 50 ਹਜ਼ਾਰ ਰੁਪਈਆ ਕਮ ਸੇ ਕਮ, ਹਾਲਾਂਕਿ ਲੱਖ ਰੁਪਏ ਥੱਲੇ ਆ ਗਿਆ ਇੱਕ ਬੰਦਾ, ਇੱਕ ਕਿੱਲੇ ਵਾਲਾ 1 ਲੱਖ ਰੁਪਏ ਥੱਲੇ ਆ ਗਿਆ। ਜੇ ਲੱਖ ਨਹੀਂ ਤੁਸੀਂ ਦੇ ਸਕਦੇ, 50,000 ਤਾਂ ਦਵੋ, ਦੋ ਰੋਟੀ ਖਾਣ ਜੋਗੇ ਤਾਂ ਹੋ ਜਾਣ।
ਇਹ ਸਾਡੇ ਨਾਲ ਸਾਬਕਾ ਮੰਤਰੀ ਸ਼ਰਨਜੀਤ ਸਿੰਘ ਢਿੱਲੋਂ ਸੀਗੇ, ਜਿਹੜੇ ਕਹਿੰਦੇ ਕਿ ਹੁਣ ਸਰਕਾਰ ਨੂੰ ਲੋਕਾਂ ਦੇ ਨਾਲ ਖੜਨਾ ਚਾਹੀਦਾ ਕਿਉਂਕਿ ਸਰਕਾਰ ਦੀ ਲਾਪਰਵਾਹੀ ਦੇ ਕਰਕੇ ਅਜਿਹਾ ਹਾਲਾਤ ਬਣੇ ਨੇ। ਕੈਮਰਾਮੈਨ ਹੈਪੀ ਦੇ ਨਾਲ Punjab Primetv ਦੇ ਲਈ ਰਵੀ ਭਾਟੀਆ।